ਕਰਨਲ ਬਾਥ ਦਾ ਮਸਲਾ, ਕਰਨਲ ਬਾਥ ਕੁੱਟਮਾਰ ਦਾ ਮਸਲਾ ਜੋ ਪਟਿਆਲੇ ਨਾਲ ਸੰਬੰਧਿਤ ਆ, ਉਹਦੇ 'ਚ ਹਾਈ ਕੋਰਟ ਨੇ ਜਿਹੜੀ ਜਾਂਚ ਆ ਉਹ ਸੀਬੀਆਈ ਨੂੰ ਸੌਂਪ ਦਿੱਤੀ ਹੈ। ਇਹ ਮਸਲਾ ਤੇਰਾਂ ਚੌਦਾਂ ਮਾਰਚ ਦਾ ਵਾ, ਜਿਸ ਵੇਲੇ ਕਰਨਲ ਬਾਥ ਤੇ ਉਹਨਾਂ ਦੇ ਬੇਟੇ ਨਾਲ ਪੁਲਿਸ ਵੱਲੋਂ, ਪਟਿਆਲਾ ਪੁਲਿਸ ਵੱਲੋਂ ਕੁੱਟਮਾਰ ਕੀਤੀ ਗਈ ਸੀ। ਬਹੁਤ ਵਿਵਾਦਿਕ, ਬਹੁਤ ਚਰਚਿਤ ਇਹ ਮਸਲਾ ਸੀ ਔਰ ਪਰਿਵਾਰ ਸ਼ੁਰੂ ਤੋਂ ਹੀ ਸੀਬੀਆਈ ਜਾਂਚ ਦੀ ਮੰਗ ਕਰਦਾ ਆ ਰਿਹਾ ਸੀ। ਲੇਕਿਨ ਪਹਿਲੋਂ ਪਟਿਆਲਾ ਪੁਲਿਸ ਨੇ ਇਹਦੀ ਜਾਂਚ ਕੀਤੀ, ਲੇਕਿਨ ਪਰਿਵਾਰ ਜਿਹੜਾ ਸੀ ਪਟਿਆਲਾ ਪੁਲਿਸ ਦੀ ਜਾਂਚ ਤੋਂ ਸੰਤੁਸ਼ਟ ਨਹੀਂ ਸੀ ਔਰ ਉਹਨਾਂ ਨੇ ਹਾਈ ਕੋਰਟ ਦਾ ਰੁਖ ਕੀਤਾ। ਹਾਈ ਕੋਰਟ ਨੇ ਇਹ ਇਨਕੁਆਇਰੀ ਜਿਹੜੀ ਹੈ ਚੰਡੀਗੜ੍ਹ ਨੂੰ ਸੌਂਪ ਦਿੱਤੀ ਔਰ ਹੁਣ ਪਰਿਵਾਰ ਨੇ ਫਿਰ ਹਾਈ ਕੋਰਟ ਨੂੰ ਕਿਹਾ ਵਾ ਕਿ ਚੰਡੀਗੜ੍ਹ ਪੁਲਿਸ ਨੇ ਚੰਗੀ ਤਰ੍ਹਾਂ ਕੋਈ ਜਾਂਚ ਨਹੀਂ ਕੀਤੀ। ਹੁਣ ਤੱਕ ਕਿਸੇ ਪੁਲਿਸ ਅਧਿਕਾਰੀ ਦੀ, ਦੋ ਤਿੰਨ ਤਿੰਨ ਚਾਰ ਪੁਲਿਸ ਅਧਿਕਾਰੀ ਉਹਦੇ 'ਚ ਸ਼ਾਮਿਲ ਸਨ, ਉਹਨਾਂ ਚੋਂ ਕਿਸੇ ਦੀ ਹਾਲੇ ਤੱਕ ਪੁੱਛਗਿੱਛ ਵਾਸਤੇ ਗ੍ਰਿਫਤਾਰੀ ਤੱਕ ਨਹੀਂ ਹੋਈ। ਸੋ ਹੁਣ ਇਹ ਮਸਲਾ ਜਿਹੜਾ ਵਾ ਇਹ ਸੀਬੀਆਈ ਨੂੰ ਸੌਂਪ ਦਿੱਤਾ ਵਾ। ਮੇਰਾ ਆਪਣਾ ਮੰਨਣਾ ਵਾ ਕਿ ਹਾਈ ਕੋਰਟ ਦਾ ਜਦੋਂ ਪਰਿਵਾਰ ਨੇ ਰੁਖ ਕੀਤਾ ਸੀ, ਉਦੋਂ ਹੀ ਇਹ ਮਸਲਾ ਸੀਬੀਆਈ ਨੂੰ ਸੌਂਪ ਦੇਣਾ ਚਾਹੀਦਾ ਸੀ। ਇੱਕ ਤੇ ਪੰਜਾਬ ਪੁਲਿਸ ਨਾਲ ਸੰਬੰਧਿਤ ਹੈ, ਪੰਜਾਬ ਸਰਕਾਰ ਆਬਵੀਅਸਲੀ ਪੰਜਾਬ ਪੁਲਿਸ ਨੂੰ ਪ੍ਰੋਟੈਕਟ ਕਰਦੀ ਆਈ ਆ, ਔਰ ਦੂਸਰਾ ਚੰਡੀਗੜ੍ਹ ਦੇ ਵਿੱਚ ਕਿਉਂਕਿ ਕਰਨਲ ਜਿਹੜਾ ਵਾ, ਕਰਨਲ ਕਾਫੀ ਉੱਚ ਅਧਿਕਾਰੀ ਹੁੰਦਾ ਫੌਜ ਦਾ, ਕਰਨਲ ਦੇ ਖਿਲਾਫ ਇਨਕੁਆਇਰੀ ਕਰਨ ਵਾਸਤੇ ਚੰਡੀਗੜ੍ਹ ਪੁਲਿਸ ਦੇ ਵਿੱਚ ਕੋਈ ਉਸ ਲੈਵਲ ਦਾ ਅਫਸਰ ਹੀ ਨਹੀਂ ਸੀ। ਲਗਾਤਾਰ ਜਿਹੜੇ ਸੀਨੀਅਰ ਅਫਸਰ ਸਨ ਉਹਨਾਂ ਦੀ ਉਹਦੇ ਤੇ ਤਬਾਦਲੇ ਹੋ ਰਹੇ ਸਨ। ਨਵਾਂ ਹੁਣ ਡੀਜੀਪੀ ਵੀ ਨਵਾਂ ਲੱਗਾ ਵਾ। ਸੋ ਮੇਰਾ ਖਿਆਲ ਆ ਕਿ ਇਹਦੇ ਵਿੱਚ ਹਾਈ ਕੋਰਟ ਨੇ, ਪੰਜਾਬ ਸਰਕਾਰ ਨੇ ਤੇ ਜਿਹੜੀ ਅਣਗਹਿਲੀ ਕੀਤੀ ਕੀਤੀ ਆ, ਹਾਈ ਕੋਰਟ ਵੱਲੋਂ ਬੜੇ ਵੱਡੇ ਪੱਧਰ ਤੇ ਚੂਕ ਹੋਈ ਆ ਕਿ ਇਹਦੀ ਇਨਕੁਆਇਰੀ ਜਿਹੜੀ ਆ ਆਲਮੋਸਟ ਤਿੰਨ ਚਾਰ ਮਹੀਨੇ ਡਿਲੇ ਹੋ ਗਈ। ਇਹ ਇਨਕੁਆਇਰੀ ਸ਼ੁਰੂ ਤੋਂ ਹੀ ਸੀਬੀਆਈ ਨੂੰ ਸੌਂਪ ਦੇਣੀ ਚਾਹੀਦੀ ਸੀ, ਜਿਹੜੀ ਹੁਣ ਸੌਂਪੀ ਗਈ ਹੈ। ਸੋ ਮੈਂ ਫਿਰ ਦੱਸ ਦਵਾਂ ਕਿ ਕਰਨਲ ਬਾਥ ਦੇ ਮਸਲੇ ਦੇ ਵਿੱਚ ਹਾਈ ਕੋਰਟ ਨੇ ਹੁਣ ਇਨਕੁਆਇਰੀ ਸੀਬੀਆਈ ਨੂੰ ਸੌਂਪ ਦਿੱਤੀ ਗਈ ਹੈ, ਜੋ ਇੱਕ ਚੰਗੀ ਡਿਵੈਲਪਮੈਂਟ ਹੈ, ਲੇਕਿਨ ਲੇਟ ਬਹੁਤ ਡਿਵੈਲਪਮੈਂਟ ਹੈ, it's a ਬਿਲੇਟਡ ਡਿਵੈਲਪਮੈਂਟ, ਇਹ ਮੇਰਾ ਮੰਨਣਾ ਹੈ। ਦੂਸਰੀ ਖਬਰ, ਫੌਜਾ ਸਿੰਘ ਜਿਹੜੇ ਮੈਰਾਥਨ ਦੌੜਾਕ ਨੇ, ਦੌੜਾਕ ਸਨ, ਉਹਨਾਂ ਦੀ ਤਿੰਨ ਦਿਨ ਪਹਿਲਾਂ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ। ਇੱਕ ਸੌ ਚੌਦਾਂ ਸਾਲ ਦੀ ਉਹਨਾਂ ਦੀ ਉਮਰ ਸੀ। ਜੋ ਉਮਰ ਉਹਨਾਂ ਤੋਂ ਨਹੀਂ ਲੈ ਸਕੀ, ਉਹ ਸੜਕ ਨੇ, ਸੜਕ ਹਾਦਸੇ ਨੇ ਲੈ ਲਿਆ, ਯਾਨੀ ਉਹਨਾਂ ਦੀ ਜਾਨ ਲੈ ਲਈ। ਇਸ ਕੇਸ ਦੇ ਵਿੱਚ ਇੱਕ ਫੋਰਚੂਨਰ, ਪੁਲਿਸ ਨੇ ਪਹਿਲੋਂ ਹੀ ਫੋਰਚੂਨਰ ਗੱਡੀ ਨੂੰ ਕਾਬੂ 'ਚ ਲਿਆ ਹੋਇਆ ਵਾ। ਇਹ ਗੱਡੀ ਜਿਹੜੀ ਆ ਬਲਾਚੌਰ ਨਵਾਂ ਸ਼ਹਿਰ ਦੀ ਦੇ ਵਿੱਚ ਰਜਿਸਟਰਡ ਸੀ। ਪੀਬੀ ਵੀਹ ਨੰਬਰ ਜਿਹੜਾ ਵਾ ਇਹ ਬਲਾਚੌਰ ਨਵਾਂ ਸ਼ਹਿਰ ਦਾ ਨੰਬਰ ਆ। ਦੋ ਸਾਲ ਪਹਿਲਾਂ ਖਰੀਦੀ ਗਈ ਸੀ, ਇੱਕ ਦੋ ਇਹਦੇ ਮਾਲਕ ਬਦਲੇ ਨੇ ਔਰ ਹੁਣ ਇਹਦਾ ਇਹਨੂੰ ਚਲਾ ਰਿਹਾ ਸੀ ਉਸ ਦਿਨ ਐਨ ਆਰ ਆਈ ਅੰਮ੍ਰਿਤਪਾਲ ਸਿੰਘ, ਛੱਬੀ ਸਾਲ ਦਾ ਨੌਜਵਾਨ ਆ, ਜੋ ਦਸੂਪੁਰ ਪਿੰਡ ਜਲੰਧਰ ਡਿਸਟ੍ਰਿਕਟ ਤੋਂ ਆ।
ਔਰ ਉਹਨੇ ਇਹ ਹਿੱਟ ਐਂਡ ਰਨ ਕੇਸ ਆ, ਜਿਸ ਵੇਲੇ ਉਹਨੇ ਟੱਕਰ ਮਾਰੀ ਫੌਜਾ ਸਿੰਘ ਜੋ ਸੜਕ ਦੇ ਨਾਲ ਸੈਰ ਕਰ ਰਹੇ ਸਨ, ਤੇ ਉਹਨੇ ਉਹ ਉੱਥੋਂ ਫਰਾਰ ਹੋ ਗਿਆ। ਹਿੱਟ ਐਂਡ ਰਨ ਵਾਲਾ ਇਹ ਕੇਸ ਆ ਔਰ ਅੰਮ੍ਰਿਤਪਾਲ ਸਿੰਘ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਵਾ। ਪੁਲਿਸ ਮੁਤਾਬਕ ਉਹਨੇ ਮੰਨਿਆ ਵਾ ਕਿ ਉਹਨੇ ਫੌਜਾ ਸਿੰਘ ਨੂੰ ਹਿੱਟ ਕੀਤਾ ਸੀ, ਲੇਕਿਨ ਉਸ ਵੇਲੇ ਉਹਨੂੰ ਪਤਾ ਨਹੀਂ ਸੀ ਕਿ ਇਹ ਮਸ਼ਹੂਰ ਦੌੜਾਕ ਫੌਜਾ ਸਿੰਘ ਹੈ। ਲੇਕਿਨ ਫਿਰ ਵੀ ਹਿੱਟ ਐਂਡ ਰਨ ਇੱਕ ਬਹੁਤ ਸੀਰੀਅਸ ਕੇਸ ਹੁੰਦਾ ਵਾ। ਸੋ ਹਿੱਟ ਐਂਡ ਰਨ ਕੇਸ ਦੇ ਵਿੱਚ ਫੋਰਚੂਨਰ ਵੀ ਪੁਲਿਸ ਨੇ ਕਾਬੂ ਕਰ ਲਈ ਆ ਔਰ ਉਹਨੂੰ ਚਲਾਉਣ ਵਾਲਾ ਅੰਮ੍ਰਿਤਪਾਲ ਸਿੰਘ ਵੀ ਕਾਬੂ ਕਰ ਲਿਆ। ਇਹ ਦੂਸਰੀ ਖਬਰ ਆ। ਤੀਸਰੀ ਖਬਰ ਆ ਕਿ ਸੁਪਰੀਮ ਕੋਰਟ ਨੇ ਅਸ਼ੋਕਾ ਯੂਨੀਵਰਸਿਟੀ ਦੇ ਪ੍ਰੋਫੈਸਰ ਅਲੀ ਖਾਨ ਮਹਿਮੂਦਾਬਾਦ ਕੇਸ ਦੇ ਵਿੱਚ ਜਿਹੜੀ ਐਸਆਈਟੀ ਬਣਾਈ ਹੋਈ ਆ, ਉਹ ਐਸਆਈਟੀ ਜਾਂਚ ਦੇ ਉੱਪਰ ਕਈ ਸਵਾਲ ਕੀਤੇ ਨੇ। ਸੁਪਰੀਮ ਕੋਰਟ ਨੇ ਡੀਬੀ ਡਬਲ ਬੈਂਚ ਨੇ ਕਿਹਾ ਵਾ ਕਿ ਜਦੋਂ ਅਲੀ ਖਾਨ ਮਹਿਮੂਦਾਬਾਦ ਪੁਲਿਸ ਨੂੰ ਨਾਲ ਦਾ ਸਮਰਥਨ ਦੇ ਰਹੇ ਨੇ, ਪੁਲਿਸ ਨੂੰ ਪੂਰਾ ਸਮਰਥਨ ਦੇ ਰਹੇ ਨੇ, ਤੇ ਫਿਰ ਉਹਨਾਂ ਦੇ ਇਲੈਕਟ੍ਰੋਨਿਕ ਗੈਜਟਸ ਨੂੰ ਸੀਜ਼ ਕਰਨਾ, ਉਹਨਾਂ ਦੇ ਘਰ ਦੀ ਸਰਚ ਕਰਨੀ ਵਗੈਰਾ ਵਗੈਰਾ ਇਹ ਔਰ ਦੁਬਾਰਾ ਦੁਬਾਰਾ ਉਹਨਾਂ ਨੂੰ ਸਮਨ ਕਰਨਾ ਇਹ ਬਣਦਾ ਨਹੀਂ, ਕਿਉਂਕਿ ਉਹਨਾਂ ਦੇ ਕੁਝ ਪੋਸਟਾਂ ਸਨ ਜਿਹਦੇ ਅਧਿਕਾਰ ਦੇ ਉੱਤੇ, ਜਿਹਦੇ ਤਹਿਤ ਉਹਨਾਂ ਦੇ ਉੱਤੇ ਕੇਸ ਰਜਿਸਟਰ ਕੀਤਾ ਗਿਆ ਵਾ। ਸੋ ਉਹਨਾਂ ਦੇ ਇਲੈਕਟ੍ਰੋਨਿਕ ਗੈਜਟਸ ਨੂੰ, ਮੋਬਾਈਲ ਨੂੰ ਸੀਜ਼ ਕਰਨ ਦਾ ਕੀ ਮਤਲਬ ਹੈ? ਸੋ ਸੁਪਰੀਮ ਕੋਰਟ ਨੇ ਐਸਆਈਟੀ ਦੇ ਉੱਪਰ ਕਈ ਸਵਾਲ ਕੀਤੇ ਨੇ। ਇਹ ਦੂਸਰੀ ਖਬਰ ਹੈ। ਤੁਹਾਨੂੰ ਪਤਾ ਹੀ ਆ ਕਿ ਮਹਿਮੂਦਾਬਾਦ ਦੇ ਖਿਲਾਫ ਦੋ ਐਫ ਆਈ ਆਰ ਹੋਈਆਂ ਸੀ, ਇੱਕ ਹਰਿਆਣਾ ਸਟੇਟ ਵਿਮਨਸ ਕਮਿਸ਼ਨ ਦੀ ਚੇਅਰਪਰਸਨ ਔਰ ਦੂਸਰੇ ਸਰਪੰਚ ਵੱਲੋਂ ਇਹ ਕੇਸ ਰਜਿਸਟਰ ਕੀਤੇ ਗਏ ਸਨ। ਜਿਸ ਵੇਲੇ ਇਹ ਸੁਪਰੀਮ ਕੋਰਟ ਨੇ ਐਸਆਈਟੀ ਨੂੰ ਜਾਂਚ ਸੌਂਪੀ ਸੀ ਔਰ ਅਲੀ ਖਾਨ ਮਹਿਮੂਦਾਬਾਦ ਨੂੰ ਪੂਰੀ ਰਿਲੀਫ ਨਹੀਂ ਸੀ ਦਿੱਤੀ, ਉਦੋਂ ਸੁਪਰੀਮ ਕੋਰਟ ਦੀ ਵੀ ਕਾਫੀ ਆਲੋਚਨਾ ਹੋਈ ਸੀ। ਇਹ ਕੁਝ ਹਫ਼ਤੇ ਪਹਿਲਾਂ ਦੀ ਖਬਰ ਹੈ। ਇਸ ਤੋਂ ਬਾਅਦ ਅਗਲੀ ਖਬਰ ਹੈ ਕਿ ਸ਼੍ਰੀ ਹਰਮੰਦਰ ਸਾਹਿਬ ਨੂੰ ਲਗਾਤਾਰ ਈਮੇਲ ਆ ਰਹੀਆਂ ਵਾ, ਐਸਜੀਪੀਸੀ ਨੂੰ ਲਗਾਤਾਰ ਈਮੇਲ ਆ ਰਹੀਆਂ ਵਾ ਵੀ ਹਰਮੰਦਰ ਸਾਹਿਬ ਦੇ ਵਿੱਚ ਬੰਬ ਰੱਖੇ ਗਏ ਨੇ। ਪੰਜਵੀਂ ਈਮੇਲ ਆਈ ਆ। ਬਹੁਤ ਸੀਰੀਅਸ ਮਸਲਾ ਵਾ ਔਰ ਜ਼ਾਹਿਰ ਹੈ ਕਿ ਇਹ ਲੋਕਾਂ ਨੂੰ ਭੈਭੀਤ ਕਰਨ ਦਾ ਇੱਕ ਕਰਨ ਦੀ ਇੱਕ ਕੋਸ਼ਿਸ਼ ਹੈ, ਕਿਉਂਕਿ ਦਰਬਾਰ ਸਾਹਿਬ ਹਰਮੰਦਰ ਸਾਹਿਬ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਹਰ ਹਫਤੇ ਲੋਕ ਮੱਥਾ ਟੇਕਣ ਵਾਸਤੇ ਜਾਂਦੇ ਨੇ। ਬੇਹੱਦ ਸ਼ਰਧਾ ਵਾ ਲੋਕਾਂ ਦੇ ਵਿੱਚ ਹਰਮੰਦਰ ਸਾਹਿਬ ਵਾਸਤੇ। ਔਰ ਕੱਲ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਇਹਨੂੰ ਗੰਭੀਰਤਾ ਨਾਲ ਨਹੀਂ ਲੈ ਰਹੀ ਲੱਗਦੀ, ਕਿਉਂਕਿ ਜਿਹੜੀਆਂ ਈਮੇਲ ਆ ਰਹੀਆਂ ਵਾ ਉਹਨਾਂ ਦੇ ਵਿੱਚ ਕਾਪੀ ਜਿਹੜੀ ਆ ਉਹ ਚੀਫ ਸੈਕਟਰੀ ਔਰ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਨੂੰ ਵੀ ਕੀਤਾ ਜਾ ਰਿਹਾ ਵਾ। ਸੋ ਫਿਰ ਵੀ ਕਿਉਂਕਿ ਉਹਦਾ ਲਿੰਕ ਬਣ ਸਕਦਾ ਵਾ ਔਰ ਪੁਲਿਸ ਵੱਲੋਂ, ਸਾਈਬਰ ਸੈੱਲ ਵੱਲੋਂ ਪਤਾ ਲਾਉਣਾ ਬਹੁਤਾ ਮੁਸ਼ਕਲ ਨਹੀਂ ਹੋਣਾ ਚਾਹੀਦਾ ਕਿ ਇਹ ਈਮੇਲਸ ਕਿੱਥੋਂ ਆ ਰਹੀਆਂ ਵਾ, ਕਿਹੜੇ ਕੰਪਿਊਟਰ ਤੋਂ ਆ ਰਹੀਆਂ ਵਾ, ਕਿਹੜੀ ਆਈਡੀ ਤੋਂ ਆ ਰਹੀਆਂ ਵਾ। ਬਹੁਤ ਸੀਰੀਅਸ ਮਸਲਾ ਵਾ। ਪੰਜਵੀਂ ਈਮੇਲ ਆਈ ਆ ਕਿ ਬੰਬ ਹਰਮੰਦਰ ਸਾਹਿਬ ਦੇ ਵਿੱਚ ਬੰਬ ਰੱਖਿਆ ਹੋਇਆ ਵਾ। ਸੋ ਬਹੁਤ ਸੀਰੀਅਸ ਇਹ ਮਸਲਾ ਵਾ। ਸੋ ਇਹ ਸਨ ਅੱਜ ਦੀਆਂ ਮੁੱਖ ਖਬਰਾਂ।